ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹ ਹੈ ਕਿ ਕੁਝ ਕਾਰਨ ਨੇ ਜਿਨ੍ਹਾਂ ਕਾਰਨਾਂ ਕਰਕੇ ਕੁਝ ਲੋਕ ਤਰੱਕੀ ਨਹੀਂ ਕਰ ਪਾਉਂਦੇ। ਤਰੱਕੀ ਸਭ ਨੂੰ ਚੰਗੀ ਲੱਗਦੀ ਏ, ਕਾਮਯਾਬੀ ਸਭ ਨੂੰ ਚੰਗੀ ਲੱਗਦੀ ਏ, ਹੋਣੀ ਵੀ ਚਾਹੀਦੀ ਏ, ਨਿਰੰਕਾਰ ਸਭ ਨੂੰ ਕਾਮਯਾਬ ਕਰੇ ਵੀ। ਪਰ ਕੁਝ ਕਾਰਨ ਰਹਿੰਦੇ ਨੇ ਜਿਨ੍ਹਾਂ ਕਾਰਨਾਂ ਕਰਕੇ ਅਸੀਂ ਤਰੱਕੀ ਨਹੀਂ ਕਰ ਪਾਉਂਦੇ। ਔਰ ਉਹ ਕਾਰਨ ਸਾਨੂੰ ਕੋਈ ਨਹੀਂ ਦਿੰਦਾ, ਉਹ ਕਾਰਨ ਅਸੀਂ ਆਪ ਹੀ ਪੈਦਾ ਕਰਨੇ ਆਂ, ਸਾਡਾ ਪਰਿਵਾਰ ਪੈਦਾ ਕਰਦਾ ਹੈ, ਸਾਡੇ ਕੋਲ ਹੀ ਹੁੰਦੇ ਨੇ, ਸਾਡੇ ਸੱਜੇ ਖੱਬੇ ਹੁੰਦੇ ਨੇ, ਪਰ ਅਸੀਂ ਉਹਨਾਂ ਨੂੰ ਨਜ਼ਰ ਅੰਦਾਜ਼ ਕਰ ਦਿੰਦੇ ਹਾਂ। ਅਸੀਂ ਆਪਣੇ ਆਪ ਨੂੰ ਹਮੇਸ਼ਾ ਸਹੀ ਦੀ ਮੋਹਰ ਲਾ ਕੇ ਸਾਬਤ ਕਰ ਦਿੰਦੇ ਹਾਂ, ਮੈਂ ਸਹੀ ਹਾਂ ਤੇ ਦੂਜੇ ਗਲਤ ਨੇ, ਪਰਿਵਾਰ ਵਾਲੇ ਗਲਤ ਨੇ। ਮੈਂ ਕਹਿੰਦਾ, ਜਦੋਂ ਤੁਹਾਨੂੰ ਲੱਗੇ ਵੀ ਤੁਹਾਡੀ ਕਾਮਯਾਬੀ ਤੁਹਾਨੂੰ ਨਹੀਂ ਮਿਲ ਰਹੀ, ਤੇ ਬਹਿ ਕੇ ਐਨਾਲਿਸਿਸ ਕਰ ਲਓ, ਬਹਿ ਕੇ ਵਿਚਾਰ ਵਿਮਰਸ਼ ਕਰ ਲਓ ਵੀ ਮੇਰੇ 'ਚ ਗਲਤੀ ਹੈ ਕਿ ਤੇਰੇ 'ਚ ਗਲਤੀ, ਗਲਤੀ ਕਿੱਥੇ ਹੈ, ਅਸੀਂ ਕਿਉਂ ਨਹੀਂ ਅੱਗੇ ਜਾ ਰਹੇ? ਸਾਡਾ ਗੁਆਂਢੀ ਅੱਗੇ ਜਾ ਰਿਹਾ ਹੈ, ਸਾਡਾ ਰਿਸ਼ਤੇਦਾਰ ਅੱਗੇ ਜਾ ਰਿਹਾ ਹੈ, ਉਹ ਕੱਲ੍ਹ ਆਇਆ, ਅੱਗੇ ਨਿਕਲ ਗਿਆ, ਵੀ ਕਾਰਨ ਕੀ ਹੈ? ਕਿਧਰੇ ਕਿਧਰੇ ਇਹ ਵੀ ਕਾਰਨ ਹੁੰਦਾ ਹੈ, ਮੈਨ ਪਾਵਰ ਘੱਟ ਹੁੰਦੀ ਹੈ। ਤੋ ਖੈਰ, ਉਹ ਇੱਕ ਵੱਖਰਾ ਕਾਰਨ ਹੈ। ਜੋ ਮੈਂ ਕਾਰਨ ਬਿਆਨ ਕਰਨੇ ਚਾਹੁੰਦਾ, ਉਹ ਘਰਾਂ ਦੇ ਅੰਦਰ ਨੇ, ਘਰੇਲੂ ਨੇ, ਉਹਨਾਂ ਨੂੰ ਜ਼ਰੂਰ ਮੱਦੇਨਜ਼ਰ ਰੱਖੋ ਔਰ ਵਿਚਾਰੋ ਕਿ ਸਾਡੀ ਕਾਮਯਾਬੀ ਦੇ ਰਾਹ ਦੀ ਰੁਕਾਵਟ ਕੀ ਹੈ। ਕੁਝ ਕਾਰਨ ਨੇ। ਨੰਬਰ 1 ਦੇ ਉੱਤੇ ਕਾਰਨ ਹੈ ਜਿਹੜਾ, ਜਿਸ ਘਰ ਦੇ ਅੰਦਰ ਚੌਧਰ, ਜਿਸ ਘਰ ਦੇ ਅੰਦਰ ਲੰਬਰਦਾਰੀ ਜਨਾਨੀ ਦੇ ਹੱਥ ਵਿੱਚ ਹੋਵੇ ਤੇ ਬੰਦਾ ਹੋਵੇ ਝੁੱਡੂ ਟਾਈਪ, ਉਹ ਵੀ ਘਰ ਛੇਤੀ ਕਰਕੇ ਤਰੱਕੀ ਨਹੀਂ ਕਰਦਾ। ਉਹਦਾ ਮੈਂ ਅੱਗੇ ਆਣ ਕੇ ਕਾਰਨ ਬਿਆਨ ਕਰ ਦਾਂਗਾ ਵੀ ਕਿਉਂ ਨਹੀਂ ਕਰਦਾ। ਕਿਉਂਕਿ ਜਨਾਨੀ ਦਾ ਤਜਰਬਾ ਬੜਾ ਘੱਟ ਹੁੰਦਾ ਹੈ, ਜਨਾਨੀ ਦਾ ਬਾਹਰ ਦਿਆਂ ਲੋਕਾਂ ਦੇ ਨਾਲ ਬਹਿਣਾ ਉੱਠਣਾ ਬੜਾ ਘੱਟ ਹੁੰਦਾ ਹੈ। ਬੰਦੇ ਦਾ ਜਿੰਨਾ ਤਜਰਬਾ ਹੈ ਨਾ, ਜਨਾਨੀ ਦਾ ਤਜਰਬਾ ਨਹੀਂ, ਪਰ ਸਾਰੇ ਬੰਦੇ ਵੀ ਨਹੀਂ। ਮੈਂ ਪਹਿਲਾਂ ਹੀ ਗੱਲ ਕਹੀ ਵੀ ਜਿਹੜਾ ਬੰਦਾ ਹੋਵੇ ਝੁੱਡੂ ਟਾਈਪ, ਜਨਾਨੀ ਹੋਵੇ ਤੇਜ਼ ਜਾਂ ਜਨਾਨੀ ਨੂੰ ਪੇਕਿਆਂ ਦੀ ਖਿੱਚ ਮਾਰਦੀ ਹੋਵੇ, ਉਹ ਘਰ ਕਦੇ ਕਾਮਯਾਬ ਨਹੀਂ ਹੁੰਦਾ। ਉਹਨੇ ਜੋ ਕਮਾਉਣਾ ਹੈ, ਪੇਕਿਆਂ ਦੀ ਹਮਾਇਤ ਕਰਨੀ ਹੈ, ਪੇਕਿਆਂ ਦੀ ਮਦਦ ਕਰਨੀ ਹੈ। ਆਪਣੇ ਬੱਚੇ ਭਾਵੇਂ ਉਹਦੇ ਨੰਗੇ ਰਹਿਣ ਜਾਂ ਰੜੇ ਤੇ ਆ ਜਾਣ। ਨੰਬਰ 2, ਅਕਸਰ ਇਹ ਗੱਲ ਕਹਿੰਦੇ ਨੇ ਵੀ ਜਨਾਨੀ ਦੀ ਮੱਤ ਗੁੱਤ ਪਿੱਛੇ ਹੁੰਦੀ ਹੈ। ਕਿਉਂ? ਜਨਾਨੀਆਂ ਤੇ ਬੜੀਆਂ ਬੜੀਆਂ ਉੱਚੇ ਅਹੁਦੇਦਾਰ ਹੋਈਆਂ, IPS ਹੋਈਆਂ, IAS ਹੋਈਆਂ, ਪ੍ਰਾਈਮ ਮਿਨਿਸਟਰ ਤੱਕ ਹੋਈਆਂ। ਤੋ ਇਹ ਕਾਰਨ ਕੀ ਹੈ? ਉਹ ਕਾਰਨ ਸਿਰਫ ਇੰਨਾ ਹੈ ਵੀ ਸਾਰੀਆਂ ਜਨਾਨੀਆਂ ਦੀ ਮੱਤ ਗੁੱਤ ਪਿੱਛੇ ਨਹੀਂ। ਗੁੱਤ ਪਿੱਛੇ ਦਾ ਮਤਲਬ ਹੈ ਛੋਟੀ ਮੱਤ ਨਹੀਂ। ਸਿਰਫ ਕਾਰਨ ਇੰਨਾ ਹੈ ਵੀ ਜਨਾਨੀ ਹੈ ਘਰ ਦੀ ਚਾਰ ਦੀਵਾਰੀ ਦੇ ਅੰਦਰ, ਉਹਦਾ ਬਹੁਤਿਆਂ ਲੋਕਾਂ ਦੇ ਨਾਲ, ਮਾਰਕੀਟ ਦੇ ਨਾਲ, ਬਿਜ਼ਨਸ ਵਾਲੇ ਲੋਕਾਂ ਦੇ ਨਾਲ ਉੱਠਣਾ ਬਹਿਣਾ ਵਾਸਤਾ ਨਹੀਂ ਪੈਂਦਾ। ਤੇ ਜਦੋਂ ਵਾਸਤਾ ਹੀ ਨਾ ਬਣੇ, ਸੰਬੰਧ ਸੰਪਰਕ ਹੀ ਨਾ ਬਣੇ, ਤੇ ਉਹਦਾ ਤਜਰਬਾ ਕ੍ਰੀਏਟ ਕਿਵੇਂ ਹੋਏਗਾ? ਤਜਰਬਾ ਵੀ ਨਹੀਂ ਬਣੇਗਾ। ਉਹ ਹੁਣ ਘਰ ਦੀ ਚਾਰ ਦੀਵਾਰੀ ਵਿੱਚ ਹੈ, ਘਰ ਦੀ ਚਾਰ ਦੀਵਾਰੀ ਦੇ ਅੰਦਰ ਪਰਿਵਾਰ ਦੇ ਮੈਂਬਰਾਂ ਦੇ ਨਾਲ ਉਹਦਾ ਵਾਸਤਾ ਬਣਦਾ ਹੈ ਜਾਂ ਇੱਕ ਦੋ ਗੁਆਂਢੀਆਂ ਦੇ ਨਾਲ, ਉਹਦਾ ਤਜਰਬਾ ਵੀ ਓਨਾ ਕੁ ਹੀ ਰਹਿੰਦਾ ਹੈ ਤੇ ਸੁੰਗੜ ਕੇ ਰਹਿ ਜਾਂਦਾ ਹੈ। ਹੁਣ ਜਿਹੜਾ ਬੰਦਾ ਰੋਜ਼-ਰੋਜ਼ ਨਵੇਂ ਬੰਦੇ ਨੂੰ ਮਿਲਦਾ ਹੈ, ਬਿਜ਼ਨਸ ਐਂਗਲ ਤੋਂ ਮਿਲਦਾ ਹੈ, ਸਮਾਜਿਕ ਐਂਗਲ ਤੋਂ ਮਿਲਦਾ ਹੈ, ਧਾਰਮਿਕ ਐਂਗਲ ਤੋਂ ਮਿਲਦਾ ਹੈ, ਉਹਦਾ ਤਜਰਬਾ ਤੇ ਕੁਦਰਤੀ ਗੱਲ ਹੈ ਕ੍ਰੀਏਟ ਹੋਏਗਾ, ਬਣੇਗਾ। ਪਰ ਜੇ ਬੰਦਾ ਸਿਆਣਾ ਹੋਵੇ ਤਾਂ, ਕਈਆਂ ਦਾ ਸਾਰੀ ਉਮਰ ਨਿਕਲ ਜਾਂਦੀ ਤਾਂ ਨਹੀਂ ਬਣਦਾ। ਬੰਦੇ ਦਾ ਤਜਰਬਾ ਬਣੇਗਾ, ਉਹਦੀ ਸੋਚ ਪ੍ਰਗਾੜ੍ਹ ਹੋਏਗੀ, ਸੋਚ ਖੁੱਲ੍ਹੀ ਹੋਏਗੀ ਤੇ ਖੁੱਲ੍ਹੀ ਸੋਚ ਦੇ ਨਾਲ ਤਰੱਕੀ ਦੇ ਰਾਹ ਆਪਣੇ ਆਪ ਖੁੱਲ੍ਹਣੇ ਸ਼ੁਰੂ ਹੋ ਜਾਣਗੇ, ਤਰੱਕੀ ਦੇ ਰਾਹ ਆਪਣੇ ਆਪ ਹੀ ਉਹਦੇ ਕੋਲ ਆਉਣੇ ਸ਼ੁਰੂ ਹੋ ਜਾਣਗੇ। ਤੋ ਖੈਰ, ਕਾਰਨ ਹੋਰ ਕੋਈ ਨਹੀਂ ਹੈ, ਇਹ ਕਾਰਨ ਬੰਦਾ ਕਈਆਂ ਨੂੰ ਮਿਲਦਾ ਹੈ ਤੇ ਕਈਆਂ ਦੇ ਮਿਲਣ ਕਰਕੇ ਬਿਜ਼ਨਸ ਦੀ ਸਲਾਹ ਕਰਦਾ ਹੈ, ਵਿਚਾਰ ਕਰਦਾ ਹੈ, ਫਿਰ ਉਹਨੂੰ ਨਵਾਂ ਕੋਈ ਨਾ ਕੋਈ ਤਾਲੀ ਮਿਲ ਜਾਂਦੀ ਹੈ ਜਿਹਦੇ ਨਾਲ ਲੱਗਾ ਹੋਇਆ ਲੌਕ ਖੁੱਲ੍ਹ ਜਾਂਦਾ ਹੈ। ਇਹ ਕਾਰਨ ਹੈ, ਹੋਰ ਕੋਈ ਕਾਰਨ ਨਹੀਂ। ਨੰਬਰ 2 ਦਾ ਜਿਹੜਾ ਕਾਰਨ ਹੈ, ਜਿਸ ਘਰ ਦੇ ਅੰਦਰ ਸਾਰੇ ਹੀ ਚੌਧਰੀ ਹੋਣ, ਪਹਿਲਾਂ ਮੈਂ ਇੱਕ ਕਾਰਨ ਬਿਆਨ ਕੀਤਾ ਵੀ ਜਿਸ ਘਰ ਦੇ ਅੰਦਰ ਬੰਦਾ ਝੁੱਡੂ ਹੋਵੇ ਤੇ ਜਨਾਨੀ ਦੀ ਲੰਬਰਦਾਰੀ ਹੋਵੇ, ਜਨਾਨੀ ਦੀ ਚੌਧਰ ਹੋਵੇ, ਉਹ ਘਰ ਤਰੱਕੀ ਨਹੀਂ ਕਰਦਾ। ਦੂਜਾ ਕਾਰਨ ਹੈ, ਜਿਸ ਘਰ ਦੇ ਅੰਦਰ ਸਾਰੇ ਹੀ ਚੌਧਰੀ ਨੇ, ਜਿਸ ਘਰ ਦੇ ਅੰਦਰ ਸਾਰੇ ਹੀ ਲੰਬਰਦਾਰ ਨੇ, ਉਹ ਘਰ ਵੀ ਛੇਤੀ ਕਰਕੇ ਤਰੱਕੀ ਨਹੀਂ ਕਰਦਾ। ਸਾਰਿਆਂ ਦੀਆਂ ਜੇਬਾਂ ਹੀ ਆਪੋ ਆਪਣੀਆਂ ਨੇ, ਕਮਾ ਰਹੇ ਨੇ ਸਾਰੇ, ਉਹ ਵੀ ਲਿਆ ਰਿਹਾ, ਉਹ ਵੀ ਲਿਆ ਰਿਹਾ, ਉਹ ਵੀ ਲਿਆ ਰਿਹਾ ਹੈ, ਪਰ ਗੱਲਾ ਇੱਕ ਨਹੀਂ ਹੈ, ਜੇਬ ਇੱਕ ਨਹੀਂ ਹੈ, ਕੰਟਰੋਲ ਇੱਕ ਦਾ ਨਹੀਂ ਹੈ। ਉਹਨੂੰ ਮੈਨੇਜ ਕਿੱਦਾਂ ਕਰਨਾ ਹੈ, ਜਿਹੜੀ ਮਨੀ ਕਮਾਈ ਹੈ, ਉਹਨੂੰ ਵਰਤਣਾ ਕਿੱਥੇ ਹੈ। ਜੋ ਜੋ ਕਮਾਇਆ ਹੈ, ਆਪਣੀਆਂ ਆਪਣੀਆਂ ਜੇਬਾਂ 'ਚ ਪਾਈ ਜਾ ਰਹੇ ਨੇ, ਜੇਬਾਂ ਭਰੀ ਜਾ ਰਹੇ ਨੇ, ਵਰਤੀ ਜਾ ਰਹੇ ਨੇ। ਇਹ ਕਾਰਨ ਵੀ ਹੁੰਦਾ ਹੈ ਕਿ ਉਹ ਘਰ ਛੇਤੀ ਕਰਕੇ ਤਰੱਕੀ ਨਹੀਂ ਕਰਦਾ। ਅਗਰ ਇੱਕ ਦਾ ਕੰਟਰੋਲ ਹੋਵੇ, ਇੱਕ ਮਨੀ ਨੂੰ ਮੈਨੇਜ ਕਰਨਾ ਜਾਣਦਾ ਹੋਵੇ, ਕਮਾਉਣਾ, ਬਣਨਾ ਹੈ ਜੋ ਕੁਝ ਸਾਰਿਆਂ ਦਾ ਬਣਨਾ ਹੈ, ਸਾਂਝਾ ਬਣਨਾ ਹੈ। ਅਗਰ ਜ਼ਮੀਨ ਖਰੀਦੀ ਗਈ ਤੇ ਘਰ ਦੇ ਅੰਦਰ ਤਿੰਨ ਚਾਰ ਪੁੱਤਰ ਨੇ ਤੇ ਉਹਨਾਂ ਸਾਰਿਆਂ ਦੇ ਹਿੱਸੇ ਵਿੱਚ ਆਉਣੀ। ਅਗਰ ਕਾਰੋਬਾਰ ਬਣਨਾ ਹੈ ਤੇ ਸਾਰਿਆਂ ਦਾ ਬਣਨਾ ਹੈ। ਅਗਰ ਕਾਰ ਆਉਣੀ, ਸਾਰਿਆਂ ਲਈ ਆਉਣੀ, ਘਰ ਬਣਨਾ ਹੈ, ਸਾਰਿਆਂ ਲਈ ਬਣਨਾ ਹੈ। ਅਗਰ ਤਰੱਕੀ ਹੁੰਦੀ ਤੇ ਸਾਰਿਆਂ ਦੀ ਤਰੱਕੀ ਗਿਣੀ ਜਾਣੀ ਤੇ ਘਾਟਾ ਹੁੰਦਾ ਉਹ ਵੀ ਸਾਰਿਆਂ ਦਾ। ਪਰ ਜਿਸ ਘਰ ਦੇ ਅੰਦਰ ਬਹੁਤੇ ਲੰਬਰਦਾਰ ਹੋਣ, ਸਾਰੇ ਲੰਬਰਦਾਰ ਹੋਣ, ਹਰ ਇੱਕ ਦੀ ਜੇਬ ਆਪਣੀ ਹੋਵੇ, ਕਿਸੇ ਨੂੰ ਪੁੱਛ ਕੇ ਵਰਤਣਾ ਨਹੀਂ, ਖਰਚਣਾ ਨਹੀਂ, ਉਹ ਘਰ ਵੀ ਛੇਤੀ ਕਰਕੇ ਤਰੱਕੀ ਨਹੀਂ ਕਰਦਾ। ਆਪਸੀ ਭਾਈਚਾਰਾ ਪਰਿਵਾਰ ਦੇ ਜੀਆਂ ਦਾ ਹੋਣਾ ਬੜਾ ਜ਼ਰੂਰੀ ਹੈ। ਸਲਾਹ ਮਸ਼ਵਰਾ ਹੋਣਾ ਆਪਸ ਦੇ ਅੰਦਰ ਬੜਾ ਜ਼ਰੂਰੀ ਹੈ। ਆਹ ਕੰਮ ਕਰ ਲਈਏ, ਇਹਦੇ ਵਿੱਚ ਸਾਡਾ ਵਾਧਾ ਹੈ। ਆਹ ਪ੍ਰਾਪਰਟੀ ਖਰੀਦ ਲਈਏ, ਸਾਡਾ ਵਾਧਾ ਹੈ। ਆਪਾਂ ਜੀ ਜ਼ਿਆਦਾ ਹੋ ਗਏ ਹਾਂ, ਘਰ ਵੱਡਾ ਖਰੀਦ ਲਈਏ, ਸਾਡਾ ਵਾਧਾ ਹੈ। ਇੱਕ ਦੂਜੇ ਤੋਂ ਵੱਧ ਕੇ ਆਪਣੇ ਆਪ ਨੂੰ ਸਿਆਣੇ ਨਾ ਮੰਨੋ। ਸਲਾਹ ਕਰੋ, ਮਸ਼ਵਰਾ ਕਰੋ, ਇੱਕ ਦੂਜੇ ਦੀ ਹਾਮੀ ਭਰੋ, ਇੱਕ ਦੂਜੇ ਨੂੰ ਮਨਾ ਲਓ, ਇੱਕ ਦੂਜੇ ਦੀ ਮੰਨ ਲਓ।
ਅਗਰ ਇਤਫਾਕ ਦੇ ਅੰਦਰ ਰਹਿ ਕੇ ਚੱਲੋਗੇ ਤੇ ਤੁਸੀਂ ਲਾਜ਼ਮੀ ਤਰੱਕੀ ਕਰੋਗੇ। ਨੰਬਰ 3 ਦਾ ਜਿਹੜਾ ਕਾਰਨ ਹੈ, ਜਿਸ ਘਰ ਦੇ ਅੰਦਰ ਅਜੇ ਬੱਚੇ ਤੇ ਬੱਚੇ ਨੇ, ਅਯਾਣੇ ਤੇ ਅਯਾਣੇ ਨੇ, ਛੋਟੇ ਨੇ, ਉਮਰਾਂ ਛੋਟੀਆਂ ਨੇ, ਤਜਰਬਾ ਉਹਨਾਂ ਕੋਲ ਨਹੀਂ ਹੈ, ਅਜੇ ਦੁਨੀਆਦਾਰੀ ਦੇ ਥੱਪੜ ਉਹਨਾਂ ਨੂੰ ਪਏ ਨਹੀਂ ਹੈ, ਲਫੇੜੇ ਵਕਤ ਦੇ ਖਾਧੇ ਨਹੀਂ ਹੈ, ਅਜੇ ਉਹਨਾਂ ਨੇ ਅਪ ਡਾਊਨ ਦਾ ਸਮਾਂ ਵੇਖਿਆ ਨਹੀਂ ਹੈ, ਉਤਰਾਅ ਚੜ੍ਹਾਅ ਵੇਖਿਆ ਨਹੀਂ ਹੈ, ਛੋਟੇ ਬੱਚੇ ਨੇ। ਪਰ ਮੀਆਂ ਬੀਬੀ ਤੇ ਛੋਟੇ ਨਹੀਂ ਨਾ, ਜਿਨ੍ਹਾਂ ਨੇ ਬੱਚਿਆਂ ਨੂੰ ਜਨਮ ਦਿੱਤਾ ਹੈ, ਜਿਹੜੇ ਪਾਲ ਰਹੇ ਨੇ। ਜਿਸ ਘਰ ਦੇ ਅੰਦਰ ਮੀਆਂ ਬੀਬੀ ਦਾ ਆਪਸੀ ਇਤਫਾਕ ਨਹੀਂਗਾ, ਲੜਾਈ ਝਗੜਾ ਹੈ, ਕਲੇ ਕਲੇਸ਼ ਹੈ, ਇੱਕ ਦੇ ਹੱਥ ਦੇ ਅੰਦਰ ਡੰਡਾ ਹੈ, ਦੂਜੇ ਦੇ ਹੱਥ ਦੇ ਅੰਦਰ ਵੇਲਣਾ ਹੈ, ਦੋਵਾਂ ਦੀ ਜ਼ੁਬਾਨ ਵਿੱਚੋਂ ਅੱਗ ਦੇ ਗੋਲੇ ਵਰਸਦੇ ਨਜ਼ਰ ਪੈ ਰਹੇ ਨੇ। ਉਹ ਉਹਨੂੰ ਬਰਦਾਸ਼ਤ ਨਹੀਂ ਕਰਦਾ, ਉਹ ਉਹਨੂੰ ਬਰਦਾਸ਼ਤ ਨਹੀਂ ਕਰਦੀ। ਦੋਵਾਂ ਦੀ ਇੱਕ ਦੂਜੇ ਦੇ ਨਾਲ ਐਨ 36 ਦਾ ਅੰਕੜਾ ਹੈ, ਇੱਕ ਦੂਜੇ ਦੇ ਵਿਰੋਧੀ ਨੇ, ਬੁੱਲ੍ਹ ਬਣਾ ਬਣਾ ਕੇ ਗੱਲਾਂ ਕਰਦੇ ਨੇ, ਉਹ ਘਰ ਵੀ ਛੇਤੀ ਤਰੱਕੀ ਨਹੀਂ ਕਰਦਾ। ਸਿਆਣੇ ਕਹਿੰਦੇ ਨੇ ਵੀ ਜਨਾਨੀ ਘਰ ਬਣਾ ਲੈਂਦੀ ਏ, ਜੇ ਬਣਾਉਣਾ ਚਾਹੇ ਤੇ ਸੂਈ ਦੇ ਨਾਲ ਵੀ। ਜੇ ਜਨਾਨੀ ਸਿਆਣੀ ਹੋਵੇ ਨਾ, ਤੇ ਜਨਾਨੀ ਤੇ ਬੰਦੇ ਦਾ ਦੋਵਾਂ ਦਾ ਘਰ ਦੇ ਅੰਦਰ ਇਤਫਾਕ ਹੋਣਾ, ਪਿਆਰ ਹੋਣਾ, ਵਿਚਾਰ ਵਿਮਰਸ਼ ਹੋਣਾ, ਸਲਾਹ ਮਸ਼ਵਰਾ ਹੋਣਾ, ਇਹ ਬੜਾ ਜ਼ਰੂਰੀ ਹੈ। ਸਲਾਹ ਮਸ਼ਵਰੇ ਦੇ ਨਾਲ ਚੱਲੋਗੇ, ਆਪਾਂ ਬੱਚਿਆਂ ਨੂੰ ਸਕੂਲ ਕਿਹੜੇ ਵਿੱਚ ਪਾਉਣਾ ਹੈ, ਬੱਚਿਆਂ ਨੂੰ ਕੱਪੜੇ ਲੈ ਕੇ ਦੇਣੇ ਨੇ, ਪਰ ਕਿੰਨੀ ਕੀਮਤ ਤੱਕ ਦੇ ਲੈ ਕੇ ਆਪਾਂ ਨੂੰ ਠੀਕ ਲੱਗਦੇ ਨੇ, ਆਪਣੀ ਔਕਾਤ ਕੀ ਹੈ, ਆਪਣੀ ਜੇਬ ਵਿੱਚ ਕੀ ਹੈ, ਘਰ ਬਣਾਉਣਾ ਹੈ ਕਿੱਦਾਂ ਦਾ, ਕਾਰ ਬਣਾਉਣੀ ਕਿੱਦਾਂ ਦੀ। ਐਦਾਂ ਨਹੀਂ ਵੀ ਜੇਬ ਵਿੱਚ ਆਇਆ ਤੇ ਬੰਦਾ ਵੱਧ ਤੋਂ ਵੱਧ ਆਪਣੇ ਕੱਪੜਿਆਂ ਤੇ ਖਰਚ ਕਰ ਲੈ ਤੇ ਜਨਾਨੀ ਹੱਥ ਆਏ ਤੇ ਜਨਾਨੀ ਵੱਧ ਤੋਂ ਵੱਧ ਆਪਣਿਆਂ ਕੱਪੜਿਆਂ ਤੇ ਖਰਚ ਕਰ ਲੈ ਤੇ ਬਾਅਦ ਦੇ ਵਿੱਚ ਠਣ ਠਣ ਗੋਪਾਲ, ਬਸ ਖਾਧਾ ਪੀਤਾ ਲਾਹੇ ਦਾ, ਉਹੀ ਗੱਲ ਹੋ ਗਈ ਵੀ ਖਾਧਾ ਪੀਤਾ ਐਸ਼ ਉਡਾਈ, ਬਣਿਆ ਕੱਖ ਨਹੀਂ, ਤਰੱਕੀ ਨਹੀਂ ਹੋਈ, ਕਿਉਂਕਿ ਤੁਹਾਡਾ ਆਪਸੀ ਭਾਈਚਾਰਾ ਨਹੀਂ ਹੈ, ਤੁਹਾਡਾ ਆਪਸੀ ਕਲੇਸ਼ ਬੜਾ ਹੈ, ਆਪਸੀ ਇੱਕ ਦੂਜੇ ਦੇ ਨਾਲ ਵਿਰੋਧ ਬੜਾ ਹੈ। ਹੁਣ ਨੰਬਰ 4 ਦਾ ਕਾਰਨ, ਨੰਬਰ 4 ਦੇ ਉੱਤੇ ਇਹ ਹੈ ਕਿ ਮਾਂ, ਘਰ ਦੇ ਅੰਦਰ ਜਿਹੜੀ ਔਰਤ ਹੈ, ਜਿਹੜੀ ਜਨਾਨੀ ਹੈ, ਛੋਟੇ ਬੱਚੇ ਨੇ, ਉਮਰਾਂ ਵਧਣ ਲੱਗੀਆਂ, ਜਵਾਨੀ ਦੀਆਂ ਦਹਿਲੀਜ਼ਾਂ ਤੇ ਕਦਮ ਆਏ, ਬੱਚਿਆਂ ਤੋਂ ਕਈ ਗੁਨਾਹ ਹੋਏ, ਆਪਾਂ ਵੀ ਕਰਦੇ ਰਹੇ ਹਾਂ, ਸਾਰੇ ਕਰਦੇ ਰਹੇ ਨੇ, ਕੋਈ ਹੋਏਗਾ ਵਿਰਲਾ ਜਿਹਤੋਂ ਨਹੀਂ ਹੋਇਆ। ਪਰ ਮਾਂ ਦਾ ਕੰਮ ਕੀ ਹੈ? ਪਿਓ ਦਾ ਡਰਾਵਾ ਦੇ ਕੇ ਰੱਖਣਾ, ਆਪਣਾ ਡਰ ਵੀ ਤੇ ਪਿਓ ਦਾ ਡਰ ਵੀ। ਮੈਂ ਕਈ ਵਾਰ ਇਹ ਗੱਲ ਕਰਨਾ ਕਿ ਬੱਚਿਆਂ ਨੂੰ ਪਿਆਰ ਦੀ ਬੜੀ ਲੋੜ ਹੈ, ਪਰ ਝਿੜਕ ਦੀ ਵੀ ਨਾਲ ਲੋੜ ਹੈ। ਜਿੱਥੇ ਲੋਰੀ ਚਾਹੀਦੀ ਹੈ, ਨਾਲ ਝਿੜਕ ਵੀ ਚਾਹੀਦੀ ਹੈ। ਬੱਚਾ ਕਰੇ ਗੁਨਾਹ ਤੇ ਮਾਂ ਪਿਓ ਨੂੰ ਦੱਸੇ ਨਾ, ਤੇ ਪਿਓ ਕੋਲੋਂ ਗੁਨਾਹ ਛੁਪਾ ਕੇ ਰੱਖੇ, ਉਹਦੇ ਬੱਚਿਆਂ ਦੇ ਗੁਨਾਹ ਤੇ ਪਰਦਾ ਪਾ ਦੇਵੇ, ਉਹ ਬੱਚਿਆਂ ਦਾ ਲਿਹਾਜ਼ ਨਹੀਂ ਕਰ ਰਹੀ, ਬੱਚਿਆਂ ਦਾ ਭਲਾ ਨਹੀਂ ਕਰ ਰਹੀ, ਬੱਚਿਆਂ ਦੀਆਂ ਜੜ੍ਹਾਂ ਦੇ ਅੰਦਰ ਉਹ ਤੇਲ ਪਾ ਰਹੀ ਹੈ, ਤੇਜ਼ਾਬ ਪਾ ਰਹੀ ਹੈ। ਉਹ ਬੱਚਿਆਂ ਦੇ ਗੁਨਾਹ ਪੱਕ ਜਾਣਗੇ। ਜਦੋਂ ਉਹ ਬੱਚੇ ਉਡਾਰੂ ਹੋ ਜਾਣਗੇ, ਹੱਥੋਂ ਬਾਹਰ ਨਿਕਲ ਜਾਣਗੇ, ਤੁਹਾਡੇ ਕਾਬੂ ਤੋਂ ਬਾਹਰ ਹੋ ਜਾਣਗੇ, ਉਹ ਹੀ ਮਾਂ ਗੋਡਿਆਂ 'ਚ ਸਿਰ ਦੇ ਦੇ ਕੇ ਰੋਏਗੀ, ਅੱਖਾਂ 'ਚ ਘਸੁੰਨ ਦੇ ਕੇ ਰੋਵੇਗੀ। ਕਿਉਂ? ਕਿਉਂਕਿ ਜਦੋਂ ਮੌਕਾ ਸੀ ਉਹਨਾਂ ਨੂੰ ਮੋੜਨ ਦਾ, ਉਦੋਂ ਪਿਓ ਨੂੰ ਦੱਸਿਆ ਨਹੀਂ, ਉਦੋਂ ਮੋੜਿਆ ਨਹੀਂ, ਹੋੜਿਆ ਨਹੀਂ, ਰੋਕਿਆ ਨਹੀਂ। ਅੱਜ ਉਹ ਆਪ ਉਡਾਰੂ ਹੋ ਗਏ ਨੇ, ਅੱਜ ਉਹ ਮੁੜਨ ਜੋਗੇ ਰਹੇ ਨਹੀਂ, ਅੱਜ ਉਹ ਤੁਹਾਡੀ ਪਰਵਾਹ ਨਹੀਂ ਕਰਦੇ, ਅੱਜ ਤੁਹਾਡੀ ਸੁਣਦੇ ਨਹੀਂ। ਇਸ ਕਰਕੇ ਹਰ ਮਾਂ ਨੂੰ ਚਾਹੀਦਾ ਹੈ ਬੱਚੇ ਦਾ ਗੁਨਾਹ ਖੁਦ ਵੀ ਵੇਖੇ, ਖੁਦ ਵੀ ਡਾਂਟੇ, ਪਿਓ ਨੂੰ ਦੱਸੇ, ਪਿਓ ਵੀ ਡਾਂਟੇ, ਜੇ ਡਾਂਟਣ ਦੀ ਲੋੜ ਹੈ ਤਾਂ, ਫਜ਼ੂਲ ਦਾ ਨਹੀਂ। ਇਹ ਸੀ ਨੰਬਰ 4 ਦਾ ਕਾਰਨ। ਜਿਹੜੀ ਮਾਂ ਹੱਲਾਸ਼ੇਰੀ ਦਿੰਦੀ ਹੈ ਨਾ, ਉਹ ਬੱਚੇ ਵਿਗੜਦੇ ਵਿਗੜਦੇ ਨੇ। ਬੱਚਿਆਂ ਦੇ ਗੁਨਾਹ ਹੋਣ, ਬੱਚੇ ਹੱਲਾਸ਼ੇਰੀ ਬੱਚਿਆਂ ਨੂੰ ਮਿਲੇ, ਉਹ ਵਿਗੜਨਗੇ ਵਿਗੜਨਗੇ। ਇੱਕ ਕਾਰਨ ਹੋਰ ਹੈ ਮੇਰੇ ਸਾਹਮਣੇ ਆਉਂਦਾ, ਉਹ ਹੈ ਨੰਬਰ 5 ਦਾ ਕਾਰਨ। ਮੰਨ ਲਓ ਘਰ ਦੇ ਅੰਦਰ ਤਿੰਨ, ਚਾਰ, ਪੰਜ ਭਰਾ ਨੇ ਤੇ ਪੰਜਾਂ ਦਾ ਕਾਰੋਬਾਰ ਹੈ ਸਾਂਝਾ। ਹੁਣ ਜਿਵੇਂ ਮੈਂ ਗੱਲ ਕਰ ਰਿਹਾ ਸਾਂ ਵੀ ਇੱਕ ਦੇ ਹੱਥ ਵਾਗਡੋਰ ਹੋਵੇ ਤੇ ਘਰ ਤਰੱਕੀ ਕਰਦਾ ਹੈ, ਪਰ ਜਿਹਨੂੰ ਤੁਸੀਂ ਵਾਗਡੋਰ ਦਿੱਤੀ ਹੈ, ਜਿਹੜਾ ਆਗੂ ਬਣਾਇਆ ਹੈ, ਅਗਰ ਉਹ ਇਮਾਨਦਾਰ ਹੈ ਤੇ ਤਰੱਕੀ ਰਹੇਗੀ, ਅਗਰ ਉਹ ਬੇਈਮਾਨ ਹੈ ਤੇ ਤਾਂ ਵੀ ਘਰ ਦੀ ਤਰੱਕੀ ਨਹੀਂ ਹੋਏਗੀ। ਭਰਾ ਵਿਸ਼ਵਾਸ ਕਰਨਗੇ ਵੀ ਸਾਡਾ ਵੱਡਾ ਭਾਈ, ਇਹਨੂੰ ਅੱਗੇ ਲਾ ਕੇ ਚੱਲਨੇ ਆ, ਵੱਡਾ ਭਰਾ ਸਾਡਾ ਕੁਝ ਬਣਾਏਗਾ। ਤੇ ਵੱਡਾ ਭਰਾ ਬੇਈਮਾਨ ਹੋਵੇ, ਵੱਡਾ ਭਰਾ ਛੋਟਿਆਂ ਦੀਆਂ ਜੜ੍ਹਾਂ ਵੱਢਣ ਵਾਲਾ ਹੋਵੇ, ਵੱਡਾ ਭਰਾ ਆਪਣੀ ਜੇਬ ਭਰਦਾ ਹੋਵੇ, ਵੱਡਾ ਭਾਈ ਬਸ ਆਪਣਾ ਹੀ ਆਪਣਾ ਆਪਾ ਅੱਗੇ ਰੱਖਦਾ ਹੋਵੇ, ਤੇ ਫਿਰ ਤਰੱਕੀ ਕਿੱਦਾਂ ਹੋਏਗੀ? ਜਿਸ ਘਰ ਦਾ ਮੁਖੀਆ, ਘਰ ਦਾ ਆਗੂ ਧੋਖੇਬਾਜ਼ ਹੈ, ਬੇਈਮਾਨ ਹੈ, ਉਹ ਵੀ ਘਰ ਕਦੇ ਤਰੱਕੀ ਨਹੀਂ ਕਰਦਾ। ਨਸ਼ੇੜੀ ਏ, ਜੁਆਰੀ ਏ, ਜਨਾਨੀਬਾਜ਼ ਏ, ਉਹ ਵੀ ਕਦੇ ਤਰੱਕੀ ਘਰ ਨਹੀਂ ਕਰਦਾ। ਇਹ ਕੁਝ ਕਾਰਨ ਸਨ ਜੋ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਚਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।